ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਜਗਵੀਰ ਆਜ਼ਾਦ। ਤੁਸੀਂ ਦੇਖ ਰਹੇ ਹੋ JVS Times ਤੇ ਰੀਅਲ ਫੈਕਟ ਨਿਊਜ਼। ਅੱਜ ਅਸੀਂ ਦੁਨੀਆ ਭਰ ਦੀਆਂ ਖਬਰਾਂ ਤੇ ਪੰਛੀ ਝਾਤ ਮਾਰਾਂਗੇ ਤੇ ਪੰਜਾਬ ਦੀ ਸਿਆਸਤ ਤੇ ਗੱਲ ਕਰਾਂਗੇ ਤੇ ਮੇਰੇ ਨਾਲ ਗੱਲਬਾਤ ਕਰਨ ਦੇ ਲਈ ਸੀਨੀਅਰ ਪੱਤਰਕਾਰ ਪ੍ਰਦੀਪ ਢਿੱਲੋਂ ਮੌਜੂਦ ਨੇ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਪ੍ਰਦੀਪ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਜਗਵੀਰ ਜੀ, ਆਪ ਸਮਾਂ ਦੇਣ ਲਈ ਔਰ ਮਾਣ ਬਖਸ਼ਣ ਲਈ ਬਹੁਤ ਬਹੁਤ ਧੰਨਵਾਦ।
ਪ੍ਰਦੀਪ ਜੀ, ਇਸ PODCAST ਦੇ ਜ਼ਰੀਏ ਅਸੀਂ ਦੇਸ਼ ਦੁਨੀਆ ਦੀਆਂ ਖਬਰਾਂ ਦੀ ਗੱਲ ਕਰਾਂਗੇ। ਸਭ ਤੋਂ ਪਹਿਲਾਂ ਜੇ ਪੰਜਾਬ ਦੀ ਸਿਆਸਤ ਦੀ ਗੱਲ ਕਰੀਏ ਤਾਂ ਦਿੱਲੀ ਦੇ ਵਿੱਚ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਪੂਰਾ ਜਿਹੜਾ ਸਰਕਾਰੀ ਆਮ ਆਦਮੀ ਪਾਰਟੀ ਦਾ ਤੰਤਰ ਕਹਿ ਲਈਏ ਜਾਂ ਜਿੰਨੇ ਵੀ ਵਿਧਾਨ ਸਭਾ ਦੇ MLAs ਸਾਰੇ ਉਧਰ ਤੁਰੇ ਫਿਰਦੇ ਨੇ, ਕੀ ਕਹਿਣਾ ਚਾਹੁੰਦੇ ਹੋ ਇਸ ਵਿਧਾਨ ਸਭਾ ਦੀਆਂ ਚੋਣਾਂ ਤੇ?
ਇਹ ਖਬਰ ਦਿੱਲੀ ਵਿਧਾਨ ਸਭਾ ਚੋਣਾਂ, ਜਿਵੇਂ ਕਿ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ 5 ਫ਼ਰਵਰੀ ਨੂੰ ਦਿੱਲੀ ਵਿਧਾਨ ਸਭਾ ਦੀਆਂ ਜਿਹੜੀਆਂ ਚੋਣਾਂ ਹੋਣ ਜਾ ਰਹੀਆਂ, ਜਿਹਦੇ ਵਿੱਚ ਆਮ ਆਦਮੀ ਪਾਰਟੀ ਦੀ ਜਿਹੜੀ ਸਾਖ ਹੈ ਉਹ ਦਾਅ ਤੇ ਲੱਗੀ ਹੋਈ ਹੈ ਕਿਉਂਕਿ ਦਿੱਲੀ ਹੀ ਉਹ ਸਟੇਟ ਹੈ ਜਿਹਨੂੰ ਅਸੀਂ ਪੂਰੀ ਸਟੇਟ ਵੀ ਨਹੀਂ ਕਹਿ ਸਕਦੇ, ਜਿੱਥੋਂ ਆਮ ਆਦਮੀ ਪਾਰਟੀ ਦਾ ਜਿਹੜਾ ਸਿਆਸੀ ਕੈਰੀਅਰ, ਸਿਆਸੀ ਉਹਨਾਂ ਦੀ ਜਿਹੜਾ ਸਫ਼ਰ ਸ਼ੁਰੂ ਹੋਇਆ। ਉਸ ਤੋਂ ਬਾਅਦ ਹੁਣ ਪਿੱਛੇ ਅਸੀਂ ਦੇਖਿਆ ਕਿ ਅਰਵਿੰਦ ਕੇਜਰੀਵਾਲ ਜੀ ਨੂੰ ਜਿਹੜਾ ਸੈਂਟਰ ਸਰਕਾਰ ਵੱਲੋਂ ਉਹਨਾਂ ਨੂੰ ਜੇਲ੍ਹ ਦੀ ਯਾਤਰਾ ਵੀ ਕਰਨੀ ਪਈ, CBI ਦੀਆਂ ਰੇਡਾਂ ਹੋਈਆਂ, ਪਰਚਾ ਦਰਜ ਹੋਇਆ, ਉਹਨਾਂ ਦੇ ਮੰਤਰੀਆਂ ਤੇ ਪਰਚਾ ਦਰਜ ਹੋਇਆ। ਪੰਜਾਬ ਦੇ ਵਿੱਚ 2022 ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੋਂਦ ਦੇ ਵਿੱਚ ਆਉਂਦੀ ਹੈ, ਭਗਵੰਤ ਮਾਨ ਜੀ ਮੁੱਖ ਮੰਤਰੀ ਬਣਦੇ ਆ। ਭਗਵੰਤ ਮਾਨ ਨੂੰ ਜਿਹੜਾ ਅੱਜ ਦੇ ਸਮੇਂ ਦੇ ਵਿੱਚ ਮੁੱਖ ਮੰਤਰੀ ਜ਼ਰੂਰ ਨੇ, ਪਰ ਜੋ ਕਿਹਾ ਜਾ ਰਿਹਾ ਕਿ ਉਹ ਦਿੱਲੀ ਦੇ, ਕਹਿਣ ਦਾ ਭਾਵ ਜਿਹੜੀ ਆਮ ਆਦਮੀ ਪਾਰਟੀ ਦਾ ਹੈੱਡਕੁਆਟਰ ਹੈ, ਕਿ ਪੰਜਾਬ ਦੀ ਸਰਕਾਰ ਦਿੱਲੀ ਤੋਂ ਚੱਲ ਰਹੀ ਹੈ।
ਦਿੱਲੀ ਤੋਂ ਚੱਲ
ਇਹਦੇ ਬਾਰੇ ਜਿਹੜਾ ਸਮੇਂ-ਸਮੇਂ ਤੇ ਖਬਰਾਂ ਵੀ ਸਾਹਮਣੇ ਆਉਂਦੀਆਂ ਰਹੀਆਂ ਕਿ ਪੰਜਾਬ ਦੀ ਮਸ਼ੀਨਰੀ ਨੂੰ ਕਿਸ ਤਰ੍ਹਾਂ ਦਿੱਲੀ ਦੀ ਆਓ ਭਗਤ ਜਾਂ ਕਹਿ ਲਈਏ ਅਰਵਿੰਦ ਕੇਜਰੀਵਾਲ ਜੀ ਜਾਂ ਉਹਨਾਂ ਦੇ ਜਿਹੜੇ ਸਿਪਾਹ ਸਾਲਾਰ ਨੇ, ਉਹਨਾਂ ਦੀ ਆਓ ਭਗਤ ਦੇ ਵਿੱਚ ਵਰਤਿਆ ਜਾਂਦਾ ਰਿਹਾ, ਇਹਦੇ ਵਿੱਚ ਕੋਈ ਦੋ ਰਾਏ ਨਹੀਂ। ਤੁਸੀਂ ਪਿੱਛੇ ਦੇਖਿਆ ਹੋਣਾ ਰਾਘਵ ਚੱਢਾ, ਜਿਨ੍ਹਾਂ ਨੂੰ ਪੰਜਾਬ ਦਾ ਸੁਪਰ CM ਕਿਹਾ ਜਾਂਦਾ ਹੈ।
ਬਿਲਕੁਲ।
ਅਕਸਰ ਮੀਡੀਆ ਦੇ ਵਿੱਚ ਵੀ ਖਬਰਾਂ ਆਉਂਦੀਆਂ ਰਹਿੰਦੀਆਂ ਕਿ ਜਿਹੜੇ ਪੰਜਾਬ ਦੇ MLA ਹੈ ਉਹ ਭਗਵੰਤ ਮਾਨ ਨੂੰ ਰਿਪੋਰਟ ਕਰਨ ਦੀ ਬਜਾਏ ਸਿੱਧੇ ਰਾਘਵ ਚੱਢਾ ਦੇ ਘਰ ਵੱਲ ਉਹਨਾਂ ਦੀਆਂ ਗੱਡੀਆਂ ਜਾਂਦੀਆਂ। ਔਰ ਉਹਨਾਂ ਦਾ ਵਿਆਹ ਹੁੰਦਾ ਹੈ ਰਾਜਸਥਾਨ ਦੇ ਵਿੱਚ। ਪੰਜਾਬ ਦੀ ਪੂਰੀ ਸਿਕਿਉਰਿਟੀ ਜਿਹੜੀ, ਪੰਜਾਬ ਦੀਆਂ ਗੱਡੀਆਂ, ਪੰਜਾਬ ਦੀ ਮਸ਼ੀਨਰੀ ਜਿਹੜੀ ਰਾਘਵ ਚੱਢਾ ਜੀ ਦੇ ਵਿਆਹ ਦੇ ਵਿੱਚ ਉੱਥੇ
ਸ਼ਮੂਲੀਅਤ ਕਰਦੀ।
ਸ਼ਮੂਲੀਅਤ ਕਰਦੀ ਹੈ। ਪੰਜਾਬ ਦੇ ਹਰ ਐਂਗਲ ਤੋਂ ਪੰਜਾਬ ਦੀ ਫੋਰਸ ਜਾਂਦੀ ਹੈ, ਮੈਨ ਫੋਰਸ ਜਾਂਦੀ ਹੈ ਤੇ ਉਹ ਸਾਰਾ ਤੰਤਰ ਕਿਤੇ ਨਾ ਕਿਤੇ ਉਦੋਂ ਰਾਜਸਥਾਨ ਜਾ ਕੇ ਬਿਠਾ ਦਿੱਤਾ ਸੀ ਜਿੰਨੇ ਦਿਨ ਉਹ ਵਿਆਹ ਚੱਲਿਆ। ਹੁਣ ਦਿੱਲੀ ਦੇ ਵਿੱਚ 5 ਫਰਵਰੀ ਨੂੰ ਜਿਹੜੀਆਂ ਚੋਣਾਂ ਹੋਣ ਜਾ ਰਹੀਆਂ ਔਰ ਉਹਨਾਂ ਚੋਣਾਂ ਨੂੰ ਲੈ ਕੇ ਪੰਜਾਬ ਸਰਕਾਰ ਨੇ ਆਪਣੀ ਪੂਰੀ ਮਸ਼ੀਨਰੀ, ਪੂਰਾ ਤੰਤਰ ਹੈ ਜਿਹੜਾ ਦਿੱਲੀ ਦੇ ਵਿੱਚ ਝੋਕ ਦਿੱਤਾ ਹੈ। ਤੇ ਇਸ ਦੇ ਵਿੱਚ ਕਿਤੇ ਨਾ ਕਿਤੇ ਪੰਜਾਬੀਆਂ ਨੂੰ ਜ਼ਰੂਰ ਦਰਦ ਮਹਿਸੂਸ ਹੁੰਦਾ ਹੈ ਜਦੋਂ ਪੰਜਾਬ ਦੀ ਇਸ ਵਕਤ ਅਸੀਂ ਦੇਖ ਸਕਦੇ ਹਾਂ, ਜਦੋਂ ਤੋਂ ਦਿੱਲੀ ਚੋਣਾਂ ਦਾ ਐਲਾਨ ਹੋਇਆ, ਉਦੋਂ ਤੋਂ ਬਾਅਦ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਦੀਆਂ ਸਰਗਰਮੀਆਂ ਨਾ ਦੇ ਬਰਾਬਰ ਹੈ। ਪੰਜਾਬ ਇਸ ਵਕਤ ਬਹੁਤ ਜਿਹੜਾ ਲੀਡਰਲੈਸ ਹੈ ਔਰ ਕੋਈ ਪੰਜਾਬ ਸਰਕਾਰ ਦੀ ਕੋਈ ਕਾਰਗੁਜ਼ਾਰੀ ਨਹੀਂ ਸਾਹਮਣੇ ਆ ਰਹੀ, ਕਿਉਂਕਿ ਦਿੱਲੀ ਚੋਣਾਂ ਦੇ ਵਿੱਚ ਪੰਜਾਬ ਸਰਕਾਰ ਇੰਨੀ ਕੁ ਮਗਨ ਹੋਈ ਪਈ ਹੈ ਕਿ ਜਿੰਨੇ ਇਹਨਾਂ ਦੇ ਵਿਧਾਇਕ ਹੈ, ਉਹਨਾਂ ਦੀਆਂ ਡਿਊਟੀਆਂ ਲਗਾ ਦਿੱਤੀਆਂ ਗਈਆਂ ਦਿੱਲੀ ਦੇ ਵਿੱਚ, ਮੰਤਰੀਆਂ ਦੀਆਂ ਡਿਊਟੀਆਂ ਦਿੱਲੀ ਦੇ ਵਿੱਚ ਲੱਗੀਆਂ ਹੋਈਆਂ। ਇੱਥੋਂ ਤੱਕ ਕਿ ਜਿਹੜੀ ਸੁਰੱਖਿਆ ਤੰਤਰ, ਜਿਹੜੇ ਪੰਜਾਬ ਪੁਲਿਸ ਦੇ ਜਵਾਨ ਵੀ ਜਿਹੜੇ ਉੱਥੇ ਵਰਤੇ ਜਾ ਰਹੇ ਆ ਸਿਕਿਉਰਿਟੀ ਦੇਣ ਲਈ।
ਪ੍ਰਦੀਪ ਜੀ, ਤੁਸੀਂ ਕੈਬਨਿਟ ਮੰਤਰੀਆਂ ਦੀ ਗੱਲ ਕਰੀਏ ਤਾਂ ਅੱਜ ਹੀ ਜਿਹੜਾ ਭਗਵੰਤ ਮਾਨ ਦਾ ਬਿਆਨ ਆਉਂਦਾ ਕਿ ਜਲਦੀ ਇੱਕ ਅਹਿਮ ਮੀਟਿੰਗ ਹੋਏਗੀ ਕੈਬਨਿਟ ਮੰਤਰੀਆਂ ਦੇ ਨਾਲ, ਕੀ ਲੱਗਦਾ ਕਿ ਇਸੇ ਮੁੱਦੇ ਨੂੰ ਲੈ ਕੇ ਜਾਂ ਪੰਜਾਬ ਦੇ ਮੁੱਦੇ ਨੂੰ ਲੈ ਕੇ?
ਹਾਲੇ ਤੱਕ ਪੰਜਾਬ ਦੇ ਮੁੱਦਿਆਂ ਤੇ ਮੀਟਿੰਗਾਂ ਕੋਈ ਨਜ਼ਰ ਨਹੀਂ ਆਈ। ਮੀਟਿੰਗਾਂ ਜ਼ਰੂਰ ਹੁੰਦੀਆਂ ਰਹੀਆਂ, ਪਰ ਉਹਦਾ ਜ਼ਮੀਨੀ ਪੱਧਰ ਤੇ ਕੋਈ ਨਜ਼ਰ ਨਹੀਂ ਆਇਆ, ਕੋਈ ਅਮਲ ਨਜ਼ਰ ਨਹੀਂ ਆਇਆ। ਸ਼ੁਰੂ ਸ਼ੁਰੂ ਦੇ ਵਿੱਚ ਲੱਗਦਾ ਸੀ ਕਿ ਸਰਕਾਰ ਬਹੁਤ ਐਕਟਿਵ ਹੈ। ਜਿਹੜੀ ਤੁਸੀਂ ਕੈਬਨਿਟ ਮੀਟਿੰਗ ਦੀ ਗੱਲ ਹੈ, ਇਹ ਇੱਕ ਰੂਟੀਨ ਹੈ, ਫਾਰਮੈਲਿਟੀ ਹੈ। ਇਹ ਨਹੀਂ ਕਹਿ ਸਕਦੇ ਕਿ ਉਹ ਦਿੱਲੀ ਚੋਣਾਂ ਕਰਕੇ, ਪਰ ਉਹ ਠੀਕ ਹੈ, ਉਹ ਪੰਜਾਬ ਦੀ ਇੱਕ ਰੂਟੀਨ ਵਰਕ ਹੈਗਾ। ਪਰ ਅਸਲ ਗੱਲ ਤਾਂ ਤਾਂ ਬਣਦੀ ਹੈ ਜੇ ਪੰਜਾਬ ਦੇ ਮੁੱਦਿਆਂ ਤੇ ਉਹਦੇ ਤੇ ਗੱਲ ਕੀਤੀ ਜਾਵੇ। ਪੰਜਾਬ ਦੇ ਵਿੱਚ ਬਹੁਤ ਮੁੱਦੇ ਨੇ ਇਸ ਟਾਈਮ, ਪੰਜਾਬ ਦੇ ਵਿੱਚ ਬਹੁਤ ਮੁੱਦੇ ਸਿਰ ਚੱਕੀ ਖੜੇ ਹੈ, ਜਿਨ੍ਹਾਂ ਵੱਲ ਨਾ ਸਰਕਾਰ ਦਾ ਧਿਆਨ ਹੈ ਤੇ ਨਾ ਸਰਕਾਰ ਦੇ ਮੰਤਰੀਆਂ ਦਾ ਧਿਆਨ ਹੈ, ਨਾ ਸਰਕਾਰ ਦੇ ਕਰਮਚਾਰੀਆਂ ਦਾ ਧਿਆਨ ਹੈ, ਕਿਉਂਕਿ ਜਿਹੜੇ ਹੇਠਲੇ ਲੈਵਲ ਤੇ ਕਰਮਚਾਰੀ ਹੈ, ਉਹ ਵੀ ਤਾਂ ਤਾਂ ਹੀ ਕੰਮ ਕਰਨਗੇ ਜੇ ਉੱਪਰੋਂ ਡੰਡਾ ਚੱਲੂਗਾ। ਜਦੋਂ ਉੱਪਰਲਾ ਡੰਡਾ ਠੰਡਾ ਹੈ ਤੇ ਫਿਰ ਹੇਠਾਂ ਤਾਂ ਛੁੱਟ ਮਿਲ ਜਾਣੀ ਹੈ। ਅੱਜ ਕਰਪਸ਼ਨ ਹੈ ਜ਼ੋਰਾਂ ਤੇ ਹੈ, ਜਿਹੜੀ ਭਗਵੰਤ ਮਾਨ ਸਾਹਿਬ ਕਹਿੰਦੇ ਸੀ ਅਸੀਂ ਕਰਪਸ਼ਨ ਖਤਮ ਕਰ ਦਿਆਂਗੇ। ਇੱਕ ਵਾਰ ਉਹਨਾਂ ਨੇ ਐਕਟੀਵਿਟੀ ਦਿਖਾਈ, ਪਰ ਅੱਜ ਫੇਰ ਕਚਹਿਰੀਆਂ ਦੇ ਵਿੱਚ, ਮੈਂ ਨਿਹਾਲ ਸਿੰਘ ਵਾਲਾ ਦੇ ਵਿੱਚ ਆਪਾਂ ਬੈਠੇ ਆ, ਮੈਂ ਨਿਹਾਲ ਸਿੰਘ ਵਾਲਾ ਦੀ ਗੱਲ ਕਰਾਂ ਤਾਂ ਨਿਹਾਲ ਸਿੰਘ ਵਾਲਾ ਦੇ ਵਿੱਚ ਵੀ ਜਿਹੜੀਆਂ ਰਜਿਸਟਰੀਆਂ ਨੂੰ ਲੈ ਕੇ ਸਾਡੇ ਕੋਲ ਬਹੁਤ ਸੂਤਰਾਂ ਤੋਂ ਖਬਰਾਂ ਆਉਂਦੀਆਂ, ਐਨਓਸੀ ਨੂੰ ਲੈ ਕੇ ਲੋਕਾਂ ਨੂੰ ਇੰਨੀ ਕੁ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉਹ ਸਾਡੇ ਕੋਲ ਗੱਲ ਕਰਦੇ ਆ, ਕਿਉਂਕਿ ਅਸੀਂ ਵੀ ਤਾਂ ਇੱਕ ਪੱਤਰਕਾਰ ਵੀ ਇੱਕ ਬੰਧਨ ਦੇ ਵਿੱਚ ਬੱਝਿਆ ਹੁੰਦਾ ਹੈ ਇੱਕ ਲੈਵਲ ਤੱਕ ਉਹ ਗੱਲ ਕਰ ਸਕਦਾ ਹੈ। ਜਦੋਂ ਲੋਕ ਸਾਡੇ ਕੋਲ ਆ ਕੇ ਗੱਲ ਕਰਦੇ ਆ, ਉੱਥੋਂ ਹੀ ਸਾਡੇ ਕੋਲ ਗੱਲ ਆਉਣੀ ਹੁੰਦੀ ਹੈ।
ਜੀ।
ਇਸ ਟਾਈਮ ਕਰਪਸ਼ਨ ਦਾ ਇੰਨਾ ਕੁ ਬੋਲਬਾਲਾ ਹੈ ਕਿ ਕੋਈ ਰਜਿਸਟਰੀ ਨਹੀਂ ਹੋ ਰਹੀ ਪੈਸੇ ਲਏ ਬਿਨਾਂ। ਐਨਓਸੀਆਂ ਦਾ ਜਿਹੜਾ ਬੜਾ ਬਵਾਲ ਖੜਾ ਹੋਇਆ ਵਾ ਤੇ ਇਸ ਨੂੰ ਲੈ ਕੇ ਬਹੁਤ ਸ਼ਹਿਰੀਆਂ ਨੇ ਗੱਲਬਾਤ ਕੀਤੀ ਹੈ, ਹਾਲਾਂਕਿ ਕੋਈ ਕੈਮਰੇ ਦੇ ਸਾਹਮਣੇ ਹਾਲੇ ਆਉਣ ਨੂੰ ਤਿਆਰ ਨਹੀਂ। ਨੰਬਰ 2 ਤੇ ਨਸ਼ਾ ਇੱਕ ਬਹੁਤ ਵੱਡੀ ਇਸ ਟਾਈਮ ਜਿਹੜਾ ਪੰਜਾਬ ਸਰਕਾਰ ਦੀ ਗਲੇ ਦੀ ਹੱਡੀ ਬਣਿਆ ਹੋਇਆ ਹੈ। ਨਸ਼ੇ ਨੂੰ ਰੋਕਣ ਲਈ ਕੋਈ ਜਿਹੜਾ ਕੋਈ ਖਾਸ ਨਹੀਂ ਹੋ ਰਿਹਾ, ਸਰਕਾਰ ਵੱਲੋਂ ਨਹੀਂ ਕੋਈ ਹੋ ਰਿਹਾ।
ਪੁਖਤੇ ਪ੍ਰਬੰਧ
ਠੀਕ ਹੈ, ਪੰਜਾਬ ਪੁਲਿਸ ਆਪਣੇ ਪੱਧਰ ਤੇ ਕਰਦੀ ਹੈ, ਫੜਦੀ ਹੈ, ਪਰ ਉਹ ਜਿੰਨਾ ਕੁ ਕਾਨੂੰਨ ਦੇ ਦਾਇਰੇ ਦੇ ਵਿੱਚ ਹੁੰਦਾ, ਉਸ ਤੋਂ ਬਾਅਦ ਉਹ ਛੁੱਟ ਕੇ ਫਿਰ ਉਹੀ ਕੰਮ ਸ਼ੁਰੂ ਕਰ ਦਿੰਦੇ ਆ। ਕੋਈ ਮਤਲਬ ਕੋਈ ਮੇਜਰ ਸਟੈਪ ਹੈ ਜਿਹੜਾ ਨਹੀਂ ਚੱਕਿਆ ਜਾ ਰਿਹਾ।
ਨਹੀਂ ਚੱਕਿਆ।
ਕ੍ਰਾਈਮ ਦੀ ਜੇ ਗੱਲ ਕਰ ਲਈਏ, ਕ੍ਰਾਈਮ ਅੱਜ ਪੰਜਾਬ ਕ੍ਰਾਈਮ ਦੇ ਵਿੱਚ ਬੜੀ ਸਪੀਡ ਨਾਲ ਅੱਗੇ ਵਧ ਰਿਹਾ। ਮੈਂ ਅਕਸਰ ਦੇਖਦੇ ਆਪਾਂ ਅਖਬਾਰਾਂ ਦੇ ਵਿੱਚ, ਅੱਜ ਤੋਂ ਜਿਹੜਾ 15-20 ਸਾਲ ਪਿੱਛੇ ਚਲੇ ਜਾਈਏ ਤਾਂ ਯੂਪੀ ਬਿਹਾਰ ਨੂੰ ਕ੍ਰਾਈਮ ਦਾ ਗੜ੍ਹ ਮੰਨਿਆ ਜਾਂਦਾ ਸੀ।
ਬਿਲਕੁਲ।
ਕ੍ਰਾਈਮ ਉੱਥੇ ਪੂਰਾ ਟੌਪ ਤੇ ਸੀਗਾ। ਤੇ ਜਦੋਂ ਆਪਣੇ ਵੀ ਕੋਈ ਪੰਜਾਬ ਤੋਂ ਜਿਹੜੇ ਟਰੱਕ ਡਰਾਈਵਰ ਭਰਾ ਜਿਹੜੇ ਪੁਰਾਣੇ ਉੱਥੇ ਚੱਲਦੇ, ਜੇ ਉਹਨਾਂ ਨਾਲ ਗੱਲ ਕਰੀਏ ਤਾਂ ਉਹ ਦੱਸਦੇ ਆ ਕਿ ਉਸ ਟਾਈਮ ਕ੍ਰਾਈਮ ਦਾ ਕੀ ਹਾਲ ਸੀ ਯੂਪੀ ਬਿਹਾਰ ਦੇ ਵਿੱਚ।
ਬਿਲਕੁਲ।
ਅੱਜ ਯੂਪੀ ਬਿਹਾਰ ਦੇ ਵਿੱਚ ਸ਼ਾਂਤੀ ਹੈ, ਪਰ ਪੰਜਾਬ ਦਾ ਜਿਹੜਾ ਕ੍ਰਾਈਮ ਦਾ ਹਾਲ ਹੈ, ਉਹ ਯੂਪੀ ਬਿਹਾਰ ਨਾਲੋਂ ਕਿਤੇ ਅੱਗੇ ਚਲਿਆ ਗਿਆ। ਅੱਜ ਹਾਲਾਤ ਇਹ ਨੇ ਜਗਬੀਰ ਜੀ, ਸ਼ਾਮ ਨੂੰ 5-6 ਵਜੇ ਤੋਂ ਬਾਅਦ ਕਿਸੇ ਵੀ ਲਿੰਕ ਰੋਡ ਤੇ ਤੁਸੀਂ ਕਿਸੇ ਦੋਪਹੀਆ ਵਾਹਨ ਤੇ, ਕਿਸੇ ਟੂ ਵੀਲਰ ਤੇ ਜਾਣ ਬਾਰੇ, ਇਕੱਲੇ ਜਾਣ ਬਾਰੇ ਸੋਚ ਵੀ ਨਹੀਂ ਸਕਦੇ।
ਇਕੱਲੇ ਨਹੀਂ ਜਾ ਬਿਲਕੁਲ, ਕ੍ਰਾਈਮ ਦੀ ਗੱਲ ਕੀਤੀ ਹੈ ਪ੍ਰਦੀਪ ਜੀ, ਜਦੋਂ ਵੀ ਚੋਣਾਂ ਆਉਂਦੀਆਂ ਨੇ, ਦੇਖੋ 5 ਫਰਵਰੀ ਨੂੰ ਵਿਧਾਨ ਸਭਾ ਦੀਆਂ ਚੋਣਾਂ ਆ ਰਹੀਆਂ ਨੇ, ਜੇਕਰ ਅੰਮ੍ਰਿਤਸਰ ਸਾਹਿਬ ਦੀ ਗੱਲ ਕਰੀਏ ਤਾਂ ਉੱਥੇ ਜਿਹੜਾ ਅੰਬੇਦਕਰ ਸਾਹਿਬ ਜੀ ਦਾ ਬੁੱਤ ਆ, ਉਸ ਨੂੰ ਤੋੜਨ ਦੀ ਕੋਸ਼ਿਸ਼ ਕੀਤੀ, ਉਹ ਵੀ ਜਿਹੜਾ ਚਰਚਾ ਦਾ ਵਿਸ਼ਾ ਬਣਿਆ ਹੋਇਆ ਮੁੱਦਾ।
ਬਿਲਕੁਲ, ਉਹ ਚਰਚਾ ਦਾ ਵਿਸ਼ਾ ਬਣਿਆ ਗਿਆ। ਉਹ ਉਸ ਗੱਲ ਦੀ ਤਾਂ ਜਿੰਨੀ ਨਿੰਦਾ ਕੀਤੀ ਜਾਵੇ ਉਨੀ ਥੋੜ੍ਹੀ ਹੈ, ਕਿਉਂਕਿ ਬਾਬਾ ਭੀਮ ਰਾਓ ਅੰਬੇਦਕਰ ਜੀ ਬੜੇ ਸਤਿਕਾਰਯੋਗ ਨੇ। ਸਾਡਾ ਕਨਸਟੀਟਿਊਸ਼ਨ ਆਫ ਇੰਡੀਆ ਜਿਹੜਾ, ਜਿਹਦੇ ਵਿੱਚ ਸਾਨੂੰ ਜਿਹੜੇ ਬੁਨਿਆਦੀ ਹੱਕ ਦਿੱਤੇ ਗਏ ਹੈ, ਸਾਡਾ ਭਾਵੇਂ ਵੋਟ ਪਾਉਣ ਦਾ ਹੱਕ ਹੈ, ਹੋਰ ਹੱਕ ਦਿੱਤੇ ਗਏ ਹੈ, ਤਾਂ ਉਹਦੇ ਜਨਮਦਾਤਾ ਅੰਬੇਦਕਰ ਸਾਹਿਬ ਹੈ ਔਰ ਉਹਨਾਂ ਦੀ ਮੂਰਤੀ ਨਾਲ ਇਸ ਤਰ੍ਹਾਂ ਭੰਨ ਤੋੜ ਕੀਤੀ ਗਈ ਹੈ।
ਡਾਕਟਰ ਭੀਮ ਰਾਓ
ਜਿੱਥੋਂ ਤੱਕ ਮੇਰੀ ਨੌਲੇਜ ਦੇ ਵਿੱਚ ਸਾਹਮਣੇ ਆਇਆ, ਧਰਮਕੋਟ ਦੇ ਨਾਲ ਉਹ ਸੰਬੰਧਿਤ ਇਨਸਾਨ ਹੈ, ਉਹ ਥੋੜਾ ਜਿਹਾ ਦਿਮਾਗੀ ਤੌਰ ਤੇ ਵੀ ਉਹ ਹੈਗਾ, ਸਨਕੀ ਟਾਈਪ ਬੰਦਾ ਹੈਗਾ, ਜਿਹਨੇ ਇਹ ਹਰਕਤ ਕੀਤੀ ਹੈ ਔਰ ਕਿਉਂਕਿ ਗਲਤ ਨੂੰ ਤਾਂ ਗਲਤ ਹੀ ਕਿਹਾ ਜਾਵੇਗਾ।
ਆਕਾਸ਼। ਜੀ, ਦੂਜੇ ਪਾਸੇ ਮਹਾਂਕੁੰਭ ਦੀ ਗੱਲ ਕਰੀਏ ਜਾਂ ਅੰਮ੍ਰਿਤਸਰ ਸਾਹਿਬ ਦੀ ਗੱਲ ਕਰੀਏ, ਉਧਰੋਂ ਚੋਣਾਂ ਆ ਰਹੀਆਂ ਨੇ, ਤਾਂ ਕਿਤੇ ਨਾ ਕਿਤੇ ਜਦੋਂ ਅਜਿਹੀਆਂ ਘਟਨਾ ਹੁੰਦੀਆਂ ਨੇ ਤਾਂ ਧਾਰਮਿਕ ਮੁੱਦੇ ਵੀ ਜ਼ਰੂਰ ਬਣਦੇ ਨੇ। ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਬਿਲਕੁਲ, ਮਹਾਂਕੁੰਭ ਚੱਲ ਰਿਹਾ, ਆਸਥਾ ਲੋਕਾਂ ਦੀ ਉੱਥੇ, ਪਰ ਜਿਹੜੀ ਦੁਖਦਾਈ ਖਬਰ ਮਹਾਂਕੁੰਭ ਤੋਂ ਸਾਹਮਣੇ ਆਈ ਹੈ ਕਿਉਂਕਿ ਜਦੋਂ ਐਡਾ ਵੱਡਾ ਇਕੱਠ ਹੋਵੇ, ਕਿਤੇ ਨਾ ਕਿਤੇ ਉੱਥੇ ਸੂਬਾ ਸਰਕਾਰ ਦੀ ਜਿਹੜੀ ਫੇਲੀਅਰ ਨਜ਼ਰ ਆ ਰਿਹਾ ਕਿ ਭਾਵੇਂ ਇੰਨਾ ਵੱਡਾ ਬਜਟ ਰੱਖਿਆ ਗਿਆ, ਸੈਂਟਰ ਸਰਕਾਰ ਵੱਲੋਂ ਪੈਕੇਜ ਦਿੱਤਾ ਗਿਆ, ਉਸ ਦੇ ਬਾਵਜੂਦ ਜਿਹੜਾ ਕੱਲ ਇਸ਼ਨਾਨ ਹੋਣਾ ਸੀਗਾ, ਕੱਲ ਮੌਨੀ ਅਮਾਵਸਿਆ ਦੇ ਉੱਪਰ ਇਸ਼ਨਾਨ ਹੋਣਾ ਸੀ, ਉਸ ਮੌਕੇ ਇੱਕ ਮਤਲਬ ਇੱਕ ਨਾਰੀਅਲ ਪਾਣੀ ਲੈ ਕੇ ਜਾ ਰਿਹਾ ਸੀ ਬੰਦਾ ਤੇ ਉਹ ਤੋਂ ਨਾਰੀਅਲ ਪਾਣੀ ਡੁੱਲ ਗਿਆ।
ਜੀ,
ਜਿਹੜਾ ਸੁਣਨ ਦੇ ਵਿੱਚ ਆਇਆ ਕਿ ਉਸ ਨੂੰ ਲੈ ਕੇ ਉਹ ਤੋਂ ਤਿਲਕ ਕੇ ਇੱਕ ਬੰਦਾ ਡਿੱਗਿਆ, ਉਸ ਤੋਂ ਬਾਅਦ ਦੂਜਾ ਡਿੱਗਿਆ। ਉਹ ਭਗਦੜ, ਕਿਉਂਕਿ ਐਡਾ ਵੱਡਾ ਇਕੱਠ ਪਰ ਉਹਨੂੰ ਮੈਨੇਜ ਨਹੀਂ ਢੰਗ ਨਾਲ ਸਰਕਾਰ ਕਰ ਸਕੀ ਤੇ ਉਸ ਤੋਂ ਜਿਹੜੀ 35 ਲੋਕਾਂ ਨੂੰ ਆਪਣੀ ਜਾਨ ਗਵਾਉਣੀ ਪਈ ਹੈ ਤੇ ਇਹ ਬੜਾ ਮੰਦਭਾਗਾ ਹੈ ਜੀ।
ਇਕੱਠ ਹੈ ਜੀ, ਜੀ, ਜੀ,
ਇਹਦੇ ਤੇ ਰਾਜਨੀਤੀ ਵੀ ਰਹੀ ਹੈ।
ਕੀਤੀ ਜਾ ਜੀ।
ਬਿਲਕੁਲ
2017 ਦੀ ਗੱਲ ਕਰੀਏ ਤਾਂ ਦੋ ਕਾਤਲ ਤੇ ਬਲਾਤਕਾਰ ਦੇ ਇਲਜ਼ਾਮ ਦੇ ਵਿੱਚ ਡੇਰਾ ਮੁਖੀ ਰਾਮ ਰਹੀਮ ਫੜੇ ਗਏ ਸੀ ਔਰ 12ਵੀਂ ਵਾਰ ਜਿਹੜੀ 30 ਦਿਨ ਦੀ ਪਰੋਲ ਮਿਲੀ ਹੈ। ਦੂਜੇ ਪਾਸੇ ਚੋਣਾਂ ਨੇ, ਤਾਂ ਜ਼ਿਆਦਾਤਰ ਲੋਕ ਆ ਜਿਹੜੇ ਚੋਣਾਂ ਨਾਲ ਦੇਖ ਕੇ ਮੁੱਦੇ ਨੂੰ, ਇਸ ਪੈਰੋਲ ਨੂੰ ਜਿਹੜਾ ਵਿਧਾਨ ਸਭਾ ਦੀਆਂ ਚੋਣਾਂ ਨਾਲ ਦੇਖ ਕੇ ਦੇਖਿਆ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਪਹਿਲੀ ਗੱਲ ਤਾਂ ਬਹੁਤ ਵਧੀਆ ਸਵਾਲ ਹੈ ਤੁਸੀਂ ਜਿਹੜਾ ਇਹ ਕੀਤਾ ਹੈ, ਕਿਉਂਕਿ ਜਿਹੜਾ ਇਨਸਾਨ ਦੋ ਕਤਲ, ਬਲਾਤਕਾਰ, ਆਪਣੇ ਜਿਹੜੇ ਪੈਰੋਕਾਰ ਹੈ ਉਹਨਾਂ ਨੂੰ, ਆਪਣੇ ਸਾਧੂਆਂ ਨੂੰ ਜਿਹੜਾ ਨਿਪੁੰਸਕ ਬਣਾਉਣ ਦੇ ਕੇਸਾਂ ਦੇ ਵਿੱਚ ਸਜ਼ਾ ਜਾਪਤਾ ਹੈ ਬਕਾਇਦਾ ਸਰਕਾਰ ਨੇ ਆਪਣਾ, ਮਾਫ ਕਰਨਾ, ਅਦਾਲਤ ਨੇ ਸਜ਼ਾ ਸੁਣਾਈ ਹੈ, ਉਹ ਬੰਦੇ ਨੂੰ ਪੇਰੋਲ ਐਂ ਦਿੱਤੀ ਜਾ ਰਹੀ ਹੈ ਜਿਵੇਂ ਰਿਉੜੀਆਂ ਵੰਡੀਆਂ ਜਾਂਦੀਆਂ ਹੁੰਦੀਆਂ।
ਜੀ,
ਹਰ ਇਲੈਕਸ਼ਨ ਤੋਂ ਪਹਿਲਾਂ ਉਹਨੂੰ ਪੇਰੋਲ ਦੇ ਦਿੱਤੀ ਜਾਂਦੀ ਹੈ ਔਰ ਉਹਦਾ ਕਾਰਨ ਇਹ ਹੈ ਕਿ ਕਿਤੇ ਨਾ ਕਿਤੇ ਉਹਦਾ ਲਾਹਾ ਲਿਆ ਜਾਂਦਾ ਹੈ, ਉਹਦੇ ਪੈਰੋਕਾਰ ਜੋ ਵੀ ਉਹਦੇ ਭਗਤ ਹੈਗੇ ਆ ਉਹਨਾਂ ਦੀਆਂ ਵੋਟਾਂ ਲੈਣ ਲਈ ਦਿੱਲੀ ਵਿਧਾਨ ਸਭਾ ਤੋਂ ਪਹਿਲਾਂ ਵੀ ਉਹਨਾਂ ਦਾ ਜਿਹੜਾ ਆਉਣਾ ਪੇਰੋਲ ਤੇ ਬਾਹਰ, ਇਹ ਵੀ ਇੱਕ ਸੰਕੇਤ ਹੈ ਕਿ ਹੁਣ ਦਿੱਲੀ ਵਿਧਾਨ ਸਭਾ ਦੇ ਵਿੱਚ ਜਿਹੜਾ ਵੋਟਾਂ ਲੈਣ ਲਈ।
ਜੀ। ਜੀ।
ਪਰ ਜਿਹੜੀ ਗੱਲ ਰਾਮ ਰਹੀਮ ਦੀ ਹੈ, ਜਿਸ ਢੰਗ ਦੇ ਨਾਲ ਉਹਨਾਂ ਨੂੰ ਛੂਟ, ਕਿੱਡਾ ਵੱਡਾ ਮੋਰਚਾ ਲੱਗਿਆ, ਬੰਦੀ ਸਿੰਘਾਂ ਦੀ ਗੱਲ ਕਦੋਂ ਦੀ ਮੰਗ ਚੱਲੀ ਆ ਰਹੀ ਹੈ, ਉਹਨਾਂ ਨੂੰ ਜਿਹੜੇ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਆ ਉਹ ਆਪਣੇ ਮਾਂ-ਬਾਪ ਨੂੰ ਨਹੀਂ ਮਿਲ ਸਕਦੇ, ਆਪਣੇ ਘਰ ਪਰਿਵਾਰ ਦੇ ਵਿੱਚ ਕੋਈ ਖੁਸ਼ੀ ਗਮੀ ਦਾ ਸਮਾਗਮ ਹੈ ਉਹਦੇ ਤੇ ਵੀ ਉਹਨਾਂ ਨੂੰ ਪੇਰੋਲ ਨਹੀਂ ਦਿੱਤੀ ਜਾ ਰਹੀ, ਬੰਦੀ ਸਿੰਘਾਂ ਨੂੰ ਕੋਈ ਪੇਰੋਲ ਨਹੀਂ ਦਿੱਤੀ ਜਾ ਰਹੀ।
ਜੀ,
ਇੱਥੇ ਅਸੀਂ ਕਹਿੰਦੇ ਆ ਕਿ ਸਾਡਾ ਜਿਹੜਾ ਕਾਨੂੰਨ ਹੈ ਸਾਰਿਆਂ ਲਈ ਇੱਕ ਹੈ, ਫਿਰ ਰਾਮ ਰਹੀਮ ਨੂੰ ਜਿਹੜੀ ਪੇਰੋਲ ਹੈ ਉਹ ਕਿਵੇਂ ਮਿਲ ਜਾਂਦੀ ਹੈ ਹਰ ਵਾਰ? ਹਾਲਾਂਕਿ ਉਹਦੇ ਤਾਂ ਦੋਸ਼ ਹੀ ਬੜੇ ਘਿਨਾਉਣੇ ਆ।
ਉਹ ਤਾਂ ਬਲਾਤਕਾਰ ਦਾ ਦੋਸ਼ ਜੇ ਮੰਨਿਆ ਜਾਵੇ, ਸਭ ਤੋਂ ਘਿਨਾਉਣਾ ਜੇ ਕੋਈ ਜੁਰਮ ਹੈ ਤਾਂ ਉਹ ਬਲਾਤਕਾਰ ਹੈ, ਕਤਲ। ਔਰ ਉਸ ਇਨਸਾਨ ਨੂੰ ਹਰ ਵਾਰ ਜਿਹੜੀ ਪੇਰੋਲ ਦੇ ਦਿੱਤੀ ਜਾਂਦੀ ਹੈ। ਬੰਦੀ ਸਿੰਘਾਂ ਲਈ ਕੋਈ ਰਿਹਾਈ ਨਹੀਂ, ਕੋਈ ਪੇਰੋਲ ਨਹੀਂ। ਔਰ ਫਿਰ ਕੱਲੀ ਪੇਰੋਲ ਨਹੀਂ, ਉਹਨੂੰ ਸਿਕਿਉਰਿਟੀ ਦਿੱਤੀ ਜਾਂਦੀ ਹੈ। ਔਰ ਹਰਿਆਣਾ ਸਰਕਾਰ ਨੇ ਇੱਥੋਂ ਤੱਕ ਕਿ ਰਾਮ ਰਹੀਮ ਦੇ ਲਈ ਆਪਣਾ ਕਾਨੂੰਨ ਤੱਕ ਬਦਲ ਦਿੱਤਾ, ਜਿਹਦੇ ਵਿੱਚ ਉਹ ਕਿਹਾ ਪਿਛਲੀ ਵਾਰ ਕਿ ਜਿਹੜਾ ਅਗਲੀ ਵਾਰ ਪੇਰੋਲ ਦਾ ਸਮਾਂ ਜਿਹੜਾ ਉਹ ਹੋਰ ਇਸ ਵਾਰ ਸਮਾਂ ਵਧਾ ਦਿੱਤਾ ਹੈ।
ਵਧਾ ਦਿੱਤਾ ਜੀ। 30 ਦਿਨ ਦਾ ਹੋ ਗਿਆ।
ਪੇਰੋਲ ਦਾ ਸਮਾਂ ਹੀ ਵਧਾਤਾ, ਕਾਨੂੰਨ ਹੀ ਬਦਲਤਾ ਸਰਕਾਰ ਨੇ। ਕਿਤੇ ਨਾ ਕਿਤੇ ਇੱਕ ਇਨਸਾਨ ਫਿਰ ਉਹਦਾ ਜਿਹੜਾ ਕਾਰਨ ਦੱਸਿਆ ਗਿਆ, ਉਹ ਕਿਹਾ ਗਿਆ ਕਿ ਉਹ ਜੇਲ੍ਹ ਦੇ ਅੰਦਰ ਉਹਦਾ ਜਿਹੜਾ ਹੈਗਾ ਆਚਰਣ ਹੈ, ਉਹ ਸਹੀ ਹੈ ਤੇ ਸਾਫ਼ ਸੁਥਰਾ ਹੈ, ਤਾਂ ਕਰਕੇ ਵਧਾਇਆ ਗਿਆ। ਕਿਉਂਕਿ ਇੱਕ ਇਨਸਾਨ ਜਿਹੜਾ ਰਾਜਿਆਂ ਵਰਗੀ ਜ਼ਿੰਦਗੀ ਜਿਉ ਰਿਹਾ ਅੰਦਰ, ਉਹ ਮਤਲਬ ਆਪਣੀ ਬੈਰਕ ਦੇ ਵਿੱਚ ਉਹਦੇ ਆਓ ਭਗਤ ਕਰਨ ਲਈ ਉਹਦੇ ਨੌਕਰ ਹੈਗੇ ਆ, ਉਹ ਬੰਦੇ ਦਾ ਤਾਂ ਆਚਰਣ ਆਪੇ ਹੀ ਠੀਕ ਹੈ। ਜਦੋਂ ਇਕੱਲਾ ਬੈਠਾ ਆਪੇ ਹੀ ਆਚਰਣ ਠੀਕ ਹੈ। ਔਰ ਉਹਨੂੰ ਫਿਰ ਦੂਸਰੀ ਗੱਲ ਆ ਜਾਂਦੀ ਹੈ, ਪਿਛਲੇ ਦਿਨੀ ਸੀਨੀਅਰ ਪੱਤਰਕਾਰ ਜਤਿੰਦਰ ਪੰਨੂ ਜੀ ਦੀ ਇੱਕ ਟਿੱਪਣੀ ਮੈਂ ਸੁਣ ਰਿਹਾ ਸੀ। ਉਹਨਾਂ ਦਾ ਕਹਿਣਾ ਸੀ ਕਿ ਇਸ ਇਨਸਾਨ ਨੂੰ ਤਾਂ ਫਿਰ ਇੱਕ ਕਾਰਡ ਹੀ ਬਣਾ ਕੇ ਦੇ ਦੇਣਾ ਚਾਹੀਦਾ, ਜਦੋਂ ਜੀ ਕਰੇ ਬਾਹਰ ਆ ਜੇ ਤੇ ਜਦੋਂ ਜੀ ਕਰੇ ਅੰਦਰ ਚਲਾ ਜਾਵੇ, ਕਿਉਂਕਿ ਉਹ ਤਾਂ ਆਪਣੀ ਮਰਜ਼ੀ ਨਾਲ ਹੀ ਆ ਜਾ ਰਿਹਾ, ਕੋਈ ਉਹਨੂੰ ਰੋਕ ਟੋਕ ਨਹੀਂ।
ਬਾਹਰ
ਤੇ ਉਹੀ ਕਾਨੂੰਨ ਦੇ ਤਹਿਤ ਜਿਹੜੇ ਸਾਡੇ ਬੰਦੀ ਸਿੰਘ ਅੰਦਰ ਬੈਠੇ ਆ, ਉਹਨਾਂ ਨਾਲ ਕੋਈ ਜਿਹੜਾ, ਹਾਂਜੀ, ਉਹਨਾਂ ਨੂੰ ਕੋਈ ਸਹੂਲਤ ਨਹੀਂ, ਕੋਈ ਪੇਰੋਲ ਨਹੀਂ, ਕੁਛ ਨਹੀਂ। ਕਿੰਨਿਆਂ ਸਾਲਾਂ ਤੋਂ ਆਪਣੀਆਂ ਜਿਹੜੀਆਂ ਸਜ਼ਾਵਾਂ ਵੀ ਭੁਗਤ ਚੁੱਕੇ ਆ।
ਬਿਲਕੁਲ, ਇੰਨਾ ਕੁਝ ਹੋਣ ਦੇ ਬਾਵਜੂਦ ਵੀ ਜੇਕਰ ਆਸਥਾ ਦੀ ਗੱਲ ਕਰੀਏ, ਜਿੱਥੇ ਡੇਰਾ ਪ੍ਰੇਮੀਆਂ ਦੇ ਵਿੱਚ ਖੁਸ਼ੀ ਦੀ ਲਹਿਰ ਆ, ਉੱਥੇ ਐਸਜੀਪੀਸੀ ਦੀਆਂ ਜਿਹੜੀਆਂ ਜਥੇਬੰਦੀਆਂ ਨੇ ਕਿਤੇ ਨਾ ਕਿਤੇ ਵਿਰੋਧ ਜਤਾ ਰਹੀਆਂ ਨੇ।
ਬਿਲਕੁਲ ਵਿਰੋਧ ਬਣਦਾ ਵੀ ਹੈ, ਕਿਉਂਕਿ ਜੇ ਤੁਸੀਂ ਉਸ ਨੂੰ ਪੇਰੋਲ ਦੇ ਰਹੇ ਹੋ ਜਿਸ ਇਨਸਾਨ ਤੇ ਦੋਸ਼ ਲੱਗ ਰਹੇ ਹੈ, ਮੈਂ ਨਹੀਂ ਕਹਿ ਰਿਹਾ, ਖਬਰਾਂ ਸਾਹਮਣੇ ਆਈਆਂ ਪੰਜਾਬ ਦੇ ਵਿੱਚ ਪਿਛਲੇ ਦਿਨੀ, ਤੁਸੀਂ ਸਾਰੀਆਂ ਘਟਨਾਵਾਂ ਸਾਰੀਆਂ ਅਸੀਂ ਖਬਰਾਂ ਦੇਖਦੇ ਰਹੇ ਹਾਂ।
ਜੀ,
ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਤੱਕ ਦੇ ਦੋਸ਼ ਲੱਗੇ ਆ ਉਸ ਇਨਸਾਨ ਤੇ, ਫਿਰ ਕਤਲ ਦਾ ਦੋਸ਼ੀ ਹੈ, ਫਿਰ ਬਲਾਤਕਾਰ ਦਾ ਉਹ ਦੋਸ਼ੀ ਹੈ ਉਸ ਨੂੰ ਪੇਰੋਲ ਚੋਣਾਂ ਤੋਂ ਐਨ ਪਹਿਲਾਂ ਦਿੱਤੀ ਕਿ ਜਿਹੜਾ ਅਸਲੀ ਮਸਲਾ ਕਿੱਥੇ ਖੜਾ ਹੁੰਦਾ ਕਿ ਸਾਡੇ ਬੰਦੀ ਸਿੰਘਾਂ ਨੇ ਇਹੋ ਜਿਹਾ ਕੀ ਮਾੜਾ ਕਰਤਾ।
ਜੀ।
ਉਹਨਾਂ ਨੇ ਚਲੋ ਆਪਣਾ ਜੇ ਕਿਸੇ ਨੇ ਕੁਝ ਕੀਤਾ ਤਾਂ ਉਹਨਾਂ ਨੇ ਉਹਨਾਂ ਦੀਆਂ ਸਜ਼ਾਵਾਂ ਵੀ ਪੂਰੀਆਂ ਹੋ ਚੁੱਕੀਆਂ। ਇਸ ਕਰਕੇ ਸਿੱਖਾਂ ਦੇ ਵਿੱਚ ਨਾਰਾਜ਼ਗੀ ਹੈਗੀ ਹੈ, ਆਮ ਸਾਡੀ ਸਿੱਖ ਸੰਗਤ ਦੇ ਵਿੱਚ ਇਸ ਗੱਲ ਨੂੰ ਲੈ ਕੇ ਨਾਰਾਜ਼ਗੀ ਹੈ ਬਿਲਕੁਲ।
ਜਤਾਈ ਜਾ ਰਹੀ। ਪ੍ਰਦੀਪ ਜੀ, ਸਿਆਸਤ ਦੀ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਨੂੰ ਹੋਂਦ ਵਿੱਚ ਆਇਆ ਜਾਂ ਪੰਜਾਬ ਸਰਕਾਰ ਬਣਨ ਤੇ 3 ਸਾਲ ਪੂਰੇ ਹੋ ਚੁੱਕੇ ਨੇ, ਸਿਆਸੀ ਹਾਲਾਤ ਕਿਵੇਂ ਦੇ ਰਹੇ ਹੁਣ ਤੱਕ ਦੇ ਤੁਹਾਡੇ ਮੁਤਾਬਕ?
ਜਿਹੜੀਆਂ ਉਮੀਦਾਂ ਦੇ ਨਾਲ ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਦੇ 92 ਵਿਧਾਇਕਾਂ ਨੂੰ ਚੁਣ ਕੇ ਵਿਧਾਨ ਸਭਾ ਭੇਜਿਆ ਸੀ, ਉਹ ਉਮੀਦਾਂ ਤੇ ਖਰੇ ਨਹੀਂ ਉਤਰੇ। ਇਸ ਦੇ ਵਿੱਚ ਕੋਈ ਲੁੱਕ ਲਪੇਟ ਨਹੀਂ ਕਿ ਆਮ ਆਦਮੀ ਪਾਰਟੀ ਨੇ ਸੁਪਨੇ ਬਹੁਤ ਵੱਡੇ ਦਿਖਾਤੇ, ਜਿਹੜੇ ਕਿ ਜਿਹਨੂੰ ਅਸੀਂ ਕਹਿ ਦਿੰਦੇ ਹਾਂ ਪਾਲਿਸੀ ਆਫ ਅਪੀਜ਼ਮੈਂਟ ਜਾਂ ਅਪੀਜ਼ਮੈਂਟ ਪਾਲਿਸੀ, ਕਿ ਇਹ ਜਿਹੜੀਆਂ ਵੱਖ-ਵੱਖ ਰਾਜਨੀਤੀ ਪਾਰਟੀਆਂ, ਉਹਨਾਂ ਲਈ ਹੁਣ ਵੋਟਾਂ ਵੇਲੇ ਉਹ ਐਡੇ ਵੱਡੇ ਐਲਾਨ ਕਰ ਦਿੰਦੀਆਂ ਜਿਹੜੇ ਉਹਨਾਂ ਨੂੰ ਵੀ ਪਤਾ ਹੈ ਵੀ ਇਹ
ਨਹੀਂ ਪੂਰੇ ਹੋਣੇ।
ਆਮ ਆਦਮੀ ਪਾਰਟੀ ਦੀ ਸਥਿਤੀ ਉਸ ਵੇਲੇ ਜਿਹੜੀ ਜਦੋਂ ਭਗਵੰਤ ਮਾਨ ਸਾਹਿਬ ਨੂੰ ਸੀਐਮ ਦਾ ਕੈਂਡੀਡੇਟ ਐਲਾਨਿਆ ਗਿਆ, ਉਸ ਤੋਂ ਬਾਅਦ ਇੱਕ ਵੇਵ ਐਸੀ ਆਈ ਕਿ 92 ਵਿਧਾਇਕ ਇੱਕ ਪਾਰਟੀ ਦੇ ਜਿੱਤ ਜਾਣੇ ਬਹੁਤ ਵੱਡੀ 117 ਦੇ ਵਿੱਚੋਂ।
ਬਹੁਤ ਵੱਡੀ ਗੱਲ ਜੀ,
ਪਰ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਵੱਖ-ਵੱਖ ਚੋਣਾਂ ਦੇ ਵਿੱਚ ਜਿਹੜਾ ਰਿਜ਼ਲਟ ਹੈ ਉਹਨਾਂ ਦਾ ਡਾਊਨਫਾਲ ਹੀ ਆਉਂਦਾ ਗਿਆ। ਉਹਦਾ ਕਾਰਨ ਸਿਰਫ ਇਹ ਹੈ ਕਿ ਜੇ ਲੋਕਾਂ ਨੂੰ ਇਹ ਉਮੀਦ ਸੀ ਕਿ ਭਗਵੰਤ ਮਾਨ ਇੱਕ ਬਹੁਤ ਸਟਰੋਂਗ ਪੋਲੀਟੀਸ਼ੀਅਨ ਵਜੋਂ ਇੱਕ ਸਟਰੋਂਗ ਐਡਮਿਨਿਸਟ੍ਰੇਟਰ ਬਣ ਕੇ ਉੱਭਰੂਗਾ, ਪਰ ਕਿਤੇ ਨਾ ਕਿਤੇ ਹਾਲਾਂਕਿ ਪੰਜਾਬ ਸਰਕਾਰ ਨੇ ਕਈ ਕੰਮ ਬਹੁਤ ਵਧੀਆ ਕੀਤੇ ਵੀ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਜੇ ਨਹਿਰੀ ਪਾਣੀ ਦੀ ਗੱਲ ਕੀਤੀ ਜਾਵੇ, ਪਿੰਡਾਂ ਤੱਕ ਪਹੁੰਚਾਇਆ, ਉਹ 'ਚ ਕੋਈ ਸ਼ੱਕ ਨਹੀਂ ਹੈਗਾ। ਪਰ ਲੋਕਾਂ ਨੂੰ ਇਹ ਉਮੀਦ ਸੀ ਕਿ ਭਗਵੰਤ ਮਾਨ ਇੱਕ ਤਕੜਾ ਤੇ ਸਟਰੋਂਗ ਜਿਹੜਾ ਐਡਮਿਨਿਸਟ੍ਰੇਟਰ ਬਣੂਗਾ। ਉਹੀ ਗੱਲ ਆ ਜਾਂਦੀ ਹੈ ਪਹਿਲਾਂ, ਦਿੱਲੀ ਦਾ ਪ੍ਰੈਸ਼ਰ ਹੈ ਜਿਹੜਾ ਉਹ ਭਗਵੰਤ ਮਾਨ ਨਹੀਂ ਦੂਰ ਕਰ ਸਕੇ।
ਜਿਵੇਂ ਦਿੱਲੀ ਵਾਲੀ ਗੱਲ ਕਰੀਏ,
ਦੂਸਰੀ ਗੱਲ ਆ ਜਾਂਦੀ ਹੈ ਕਿ ਤੁਸੀਂ ਸਿਆਸੀ ਹਾਲਾਤ ਦੀ ਗੱਲ ਕੀਤੀ ਹੈ, ਸਿਆਸੀ ਹਾਲਾਤ ਦੂਜੀਆਂ ਪਾਰਟੀਆਂ ਦੇ ਵੀ ਬਹੁਤੇ ਬਿਹਤਰ ਨਹੀਂ। ਜੇ ਆਪਾਂ ਗੱਲ ਕਰੀਏ ਕਾਂਗਰਸ ਦੀ, ਕਾਂਗਰਸ ਪਾਰਟੀ ਹੈ ਜਿਹੜੀ ਉਹ ਵੱਖ-ਵੱਖ ਸਮੇਂ ਤੇ ਆਪਣੇ ਜਿਹੜਾ ਅੰਦਰ ਦਾ ਕਾਟੋ ਕਲੇਸ਼ ਹੈ ਉਹ ਸਾਹਮਣੇ ਆਉਂਦਾ ਰਹਿੰਦਾ ਹੈ। ਔਰ ਕਾਂਗਰਸ ਪਾਰਟੀ ਦੇ ਲੀਡਰ ਇੱਕ ਦੂਜੇ ਦੀਆਂ ਲੱਤਾਂ ਖਿੱਚਣ 'ਚ ਹੀ ਜ਼ਿਆਦਾ ਵਿਸ਼ਵਾਸ ਰੱਖਦੇ ਆ। ਤੁਸੀਂ ਮੋਗਾ ਜ਼ਿਲ੍ਹੇ ਦੀ ਗੱਲ ਲੈ ਲਓ, ਮੋਗਾ ਜ਼ਿਲ੍ਹੇ ਦੇ ਵਿੱਚ ਜਿਹੜੇ ਕਾਂਗਰਸ ਦੇ ਵੱਡੇ ਪਰਿਵਾਰ ਜਿਹੜੇ ਜਿਨ੍ਹਾਂ ਨੂੰ ਕਹਿ ਲਈਏ ਕਿ ਵੱਡਾ ਵੋਟ ਬੈਂਕ ਸੀਗਾ, ਧੜੱਲੇਦਾਰ ਪਰਿਵਾਰ ਸੀਗੇ ਕਾਂਗਰਸ ਦੇ, ਸਰਦਾਰ ਦਰਸ਼ਨ ਸਿੰਘ ਬਰਾੜ, ਮਹੇਸ਼ਿੰਦਰ ਸਿੰਘ, ਨਿਹਾਲ ਸਿੰਘ ਵਾਲਾ ਦੋਨਾਂ ਪਰਿਵਾਰਾਂ ਨਾਲ ਕੀ ਹੋਇਆ?
ਜੀ,
ਦਰਸ਼ਨ ਸਿੰਘ ਬਰਾੜ ਇੱਕ ਸਮੇਂ ਉਹਨਾਂ ਨੂੰ ਕਾਂਗਰਸ ਚੋਂ ਬਾਹਰ ਕੱਢ ਦਿੱਤਾ ਗਿਆ। ਉਹਨਾਂ ਦਾ ਬੇਟਾ ਬਾਗੀ ਹੋ ਕੇ ਲੁਧਿਆਣਾ ਤੋਂ ਆਜ਼ਾਦ ਉਮੀਦਵਾਰ ਵਜੋਂ ਚੋਣ ਲੜਦਾ।
ਉਸ ਤੋਂ ਬਾਅਦ ਦਰਸ਼ਨ ਸਿੰਘ ਬਰਾੜ ਨੂੰ ਵਾਪਸ ਜ਼ਰੂਰ ਲੈ ਲਿਆ ਜਾਂਦਾ, ਪਰ ਕਿਤੇ ਨਾ ਕਿਤੇ ਬਰਾੜ ਪਰਿਵਾਰ ਕਾਂਗਰਸ ਦੇ ਵਿੱਚ ਹਾਸ਼ੀਏ ਤੇ ਜਾ ਚੁੱਕਿਆ। ਦੂਜੇ ਪਾਸੇ ਸਰਦਾਰ ਮਹੇਸ਼ਿੰਦਰ ਸਿੰਘ ਨਿਹਾਲ ਸਿੰਘ ਵਾਲਾ ਦਾ ਪਰਿਵਾਰ ਜਿਹੜਾ ਕਿ ਉਹ ਪਰਿਵਾਰ ਹੈ ਜਿਨ੍ਹਾਂ ਦੀ ਜੇ ਗੱਲ ਕੀਤੀ ਜਾਵੇ ਗੁਰਚਰਨ ਸਿੰਘ ਜੀ ਨਿਹਾਲ ਸਿੰਘ ਵਾਲਾ ਜਿਹੜੇ
ਜੀ, ਜੀ, ਆਪਣੇ ਸਮੇਂ
ਦੇ ਪੰਜਾਬ ਦੇ ਸਿਰਕੱਢ ਆਗੂ, ਉਹਨਾਂ ਦੇ ਪੁੱਤਰ ਮਹੇਸ਼ਿੰਦਰ ਸਿੰਘ ਨਿਹਾਲ ਸਿੰਘ ਵਾਲਾ ਕਾਂਗਰਸ ਦੇ ਜ਼ਿਲ੍ਹਾ ਪ੍ਰਧਾਨ ਰਹੇ, ਵਿਧਾਇਕ ਰਹੇ ਬਾਘਾ ਪੁਰਾਣਾ ਤੋਂ ਇੱਕ ਸਾਫ਼ ਸੁਥਰੀ ਛਵੀ ਵਾਲੇ ਆਗੂ, ਸਾਫ਼ ਸੁਥਰੀ ਛਵੀ ਵਾਲਾ ਪਰਿਵਾਰ ਵਜੋਂ ਉਹਨਾਂ ਨੂੰ ਦੇਖਿਆ ਜਾਂਦਾ ਹੈ।
ਜੀ ਜੀ।
ਕਦੇ ਉਹਨਾਂ ਤੇ ਕੋਈ ਭ੍ਰਿਸ਼ਟਾਚਾਰ ਜਾਂ ਕਦੇ ਵਿਵਾਦ ਉਹਨਾਂ ਦੇ ਨਹੀਂ ਸਾਹਮਣੇ ਆਏ ਤੇ ਉਸ ਪਰਿਵਾਰ ਨੂੰ ਵੀ ਕਿਤੇ ਨਾ ਕਿਤੇ ਕਾਂਗਰਸ ਦੇ ਵਿੱਚ ਜਿਹੜਾ ਹਾਸ਼ੀਏ ਤੇ ਭੇਜਣ ਦਾ ਸਾਹਮਣੇ ਆਈਆਂ ਖਬਰਾਂ।
ਨਹੀਂ ਹੋਇਆ, ਜੀ।
ਮਹੇਸ਼ਿੰਦਰ ਸਿੰਘ ਨਿਹਾਲ ਸਿੰਘ ਵਾਲਾ ਤੇ ਉਹਨਾਂ ਦੇ ਸੁਪੁੱਤਰ ਧਰਮਪਾਲ ਸਿੰਘ ਦੋਨਾਂ ਨੂੰ ਕਾਂਗਰਸ
ਉਸ ਤੋਂ ਬਾਅਦ 11 ਮਹੀਨੇ ਬਾਅਦ ਫਿਰ
ਉਸ ਤੋਂ ਬਾਅਦ ਉਹਨਾਂ ਨੂੰ ਸ਼ਾਮਲ ਕੀਤਾ ਗਿਆ ਤੇ ਕਿਤੇ ਨਾ ਕਿਤੇ ਜਿਹੜੇ ਪਰਿਵਾਰ ਜਿਹੜੇ ਜ਼ਿਲ੍ਹੇ ਦੇ ਵਿੱਚ ਜਿਨ੍ਹਾਂ ਦੇ ਹੱਥ ਦੇ ਵਿੱਚ ਵੱਡਾ ਵੋਟ ਬੈਂਕ, ਉਹਨਾਂ ਪਰਿਵਾਰਾਂ ਨੂੰ ਨਾਲ ਜਦੋਂ ਇਸ ਤਰ੍ਹਾਂ ਹੋਇਆ ਕਾਂਗਰਸ ਦੇ ਵਿੱਚ ਤੇ ਬਹੁਤ ਵੱਡੀ ਸੱਟ ਲੱਗੀ ਹੈ ਕਾਂਗਰਸ ਨੂੰ।
ਜੀ।
ਤੇ ਬੇਸ਼ੱਕ ਅੱਜ ਕਾਂਗਰਸੀ ਆਗੂ ਨੂੰ ਜੇ ਅਸੀਂ ਸਵਾਲ ਕਰਦੇ ਹਾਂ ਇਸ ਮੁੱਦੇ ਤੇ ਤਾਂ ਉਹ ਮਾਈਕ ਦੇ ਸਾਹਮਣੇ ਨਹੀਂ ਮੰਨਣਗੇ ਪਰ ਕਾਂਗਰਸ ਪਾਰਟੀ ਨੂੰ ਨੁਕਸਾਨ ਝੱਲਣਾ ਪਿਆ।
ਜੀ, ਕਾਂਗਰਸ ਦੀ ਗੱਲ ਕਰੀਏ, ਕੀ ਵਿਰੋਧੀ ਧਿਰ ਦਾ ਜਿਹੜਾ ਹੈਗਾ ਆਪਣਾ ਰੋਲ ਅਦਾ ਕਰ ਰਹੀਆਂ ਨੇ?
ਮੈਂ ਉੱਥੇ ਹੀ ਗੱਲ ਕਰਦਾ ਕਿ ਵਿਰੋਧੀ ਧਿਰ ਦੇ ਰੋਲ ਨਾਲੋਂ ਜ਼ਿਆਦਾ ਆਪਸੀ ਜਿਹੜਾ ਖਿੱਚੋਤਾਣ ਹੈ, ਜ਼ਿਆਦਾ ਰਾਜਾ ਵੜਿੰਗ ਜੀ ਇਸ ਸਮੇਂ ਜਿਹੜਾ ਪ੍ਰਧਾਨ ਨੇ ਕਾਂਗਰਸ ਪਾਰਟੀ ਦੇ, ਪਰ ਉਹਨਾਂ ਦੀ ਜਿਹੜੇ ਮੈਚਿਓਰਿਟੀ, ਪਿਛਲੇ ਦਿਨੀ ਤੁਸੀਂ ਦੇਖਿਆ ਹੋਣਾ ਕਿ ਇੱਕ ਹੋਇਆ ਸੀਗਾ ਘਟਨਾਕ੍ਰਮ ਲੁਧਿਆਣਾ ਦੇ ਵਿੱਚ।
ਖਿੱਚੋਤਾਣ ਉਹ ਜਾਰੀ ਜੀ।
ਲੁਧਿਆਣਾ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਗੋਗੀ ਸਾਹਿਬ, ਉਹਨਾਂ ਦਾ ਦੇਹਾਂਤ ਹੋ ਜਾਂਦਾ।
ਬਿਲਕੁਲ।
ਉਹਨਾਂ ਦੇ ਅੰਤਮ ਸੰਸਕਾਰ ਦੇ ਮੌਕੇ ਤੇ ਰਾਜਾ ਵੜਿੰਗ, ਜਿਹੜੇ ਕਿ ਇੱਕ ਸੈਂਟਰਲ ਪਾਰਟੀ, ਦੂਜੀ ਸਭ ਤੋਂ ਵੱਡੀ ਪਾਰਟੀ ਦੇਸ਼ ਦੀ, ਉਹਦੇ ਪੰਜਾਬ ਦੇ ਪ੍ਰਧਾਨ ਨੇ ਉਹ ਕਮਲਜੀਤ ਸਿੰਘ ਬਰਾੜ ਦੇ ਨਾਲ ਇੱਕ ਜਿਹੜੀ ਹੁੰਦੀ ਹੈ ਨਾ ਛਿਛੋਰੀ ਲੜਾਈ, ਜਿਹੜੀ ਛਿਛੋਰਾਪਣ ਕਹੂੰਗਾ ਮੈਂ ਕਿ ਜਿਹੜਾ ਬੱਚਿਆਂ ਵਾਂਗੂ ਲੜਨਾ, ਉਹਦੇ ਵਿੱਚ ਕੌਣ ਸਹੀ ਸੀ ਕੌਣ ਗਲਤ ਸੀ ਇਹ ਮੈਂ ਨਹੀਂ ਕਹਿ ਸਕਦਾ, ਕਿਉਂਕਿ ਇਹ ਤਾਂ ਕਿਉਂਕਿ ਕਮਲਜੀਤ ਸਿੰਘ ਬਰਾੜ ਦੀ ਅਸੀਂ ਇੰਟਰਵਿਊ ਸੁਣੀ, ਉਹ ਕਹਿੰਦੇ ਜੀ ਮੈਨੂੰ ਗਾਲਾਂ ਕੱਢੀਆਂ।
ਜੀ, ਬਹਿਸ ਹੋ ਜੀ, ਜੀ, ਮੈਟਰ ਨਹੀਂ ਕਰਦਾ,
ਤੇ ਰਾਜਾ ਵੜਿੰਗ ਵੱਲੋਂ ਹਾਲਾਂਕਿ ਕੋਈ ਟਿੱਪਣੀ ਨਹੀਂ ਆਈ, ਪਰ ਜਿਹੜਾ ਉੱਥੋਂ ਦੇ ਜਿਹੜੇ ਉੱਥੇ ਲੋਕ ਸੀ ਉਹਨਾਂ ਤੋਂ ਪਤਾ ਲੱਗਿਆ ਕਿ ਦੋਨਾਂ ਨੇ ਇੱਕ ਦੂਜੇ ਨੂੰ ਰੱਜ ਕੇ ਗਾਲੀ ਗਲੋਚ ਕੀਤਾ ਤੇ ਨੌਬਤ ਜਿਹੜੀ ਪਿਸਤੌਲ ਕੱਢਣ ਤੱਕ ਵੀ ਆ ਗਈ।
ਜੀ।
ਸੋ ਇੱਕ ਸਿਆਣਾ ਤੇ ਸੁਲਝਿਆ ਹੋਇਆ ਪੋਲੀਟੀਸ਼ੀਅਨ ਅਜਿਹੀ ਹਰਕਤ ਕਦੇ ਵੀ ਨਹੀਂ ਸੋਚ ਸਕਦਾ।
ਜੀ।
ਜਿੰਨਾ ਠੰਮਾ ਇੱਕ ਪੋਲੀਟੀਸ਼ੀਅਨ ਦੇ ਵਿੱਚ ਜ਼ਿਆਦਾ ਹੋਊਗਾ,
ਓਨਾ ਲੌਂਗ ਟਾਈਮ ਚੱਲੂ,
ਜਜ਼ਬ ਕਰਨ ਦਾ ਕਿਸੇ ਗੱਲ ਨੂੰ, ਓਨਾ ਹੀ ਉਹ ਅੱਗੇ ਜਾਂਦਾ। ਤੇ ਰਾਜਾ ਵੜਿੰਗ ਜੀ ਦਾ ਤੁਸੀਂ ਇੱਕ ਕਾਂਗਰਸ ਦਾ ਪ੍ਰਧਾਨ ਹੋਣ ਬਾਵਜੂਦ ਨਿੱਕੀਆਂ ਨਿੱਕੀਆਂ ਲੜਾਈਆਂ 'ਚ ਉਲਝੇ ਰਹਿੰਦੇ ਆ।
ਦੇ ਨਾਤੇ ਜੀ
ਤੇ ਬਾਜਵਾ ਸਾਹਿਬ ਸਮੇਂ-ਸਮੇਂ ਤੇ ਪੰਜਾਬ ਸਰਕਾਰ ਤੇ ਕਾਰਗੁਜ਼ਾਰੀ ਤੇ ਬੋਲਦੇ ਰਹਿੰਦੇ ਆ ਪਿੱਛੇ ਦਾਣਾ ਮੰਡੀਆਂ ਦਾ ਦੌਰਾ ਕੀਤਾ, ਪਰ ਕਾਂਗਰਸ ਕਿਤੇ ਨਾ ਕਿਤੇ ਆਪਣਾ ਜਿਹੜਾ ਸਹੀ ਰੋਲ ਹੈ ਲੀਡਰ ਜਿਹੜਾ ਆਪੋਜੀਸ਼ਨ ਦਾ, ਉਹ ਮੇਰੇ ਮੁਤਾਬਕ ਉਸ ਲੈਵਲ ਦਾ ਨਹੀਂ ਦਿਖਾ ਰਹੀ।
ਜੀ। ਬਿਲਕੁਲ। ਅਦਾ ਨਹੀਂ ਕਰ ਜੀ। ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰੀਏ ਤਾਂ ਸੁਖਬੀਰ ਬਾਦਲ ਨੂੰ ਜਿਹੜੀਆਂ ਗੀਆਂ ਸਜ਼ਾ ਲਾ ਕੇ ਇੱਕ ਸੇਵਾ ਕਰਵਾਈ ਜਾਂਦੀ ਹੈ ਦਰਬਾਰ ਸਾਹਿਬ ਦੇ ਵਿੱਚ, ਉਸ ਤੋਂ ਬਾਅਦ ਆ ਫਿਰ ਹੁਣ ਚੋਣਾਂ ਆ ਰਹੀਆਂ ਨੇ 2027 ਦੀਆਂ, ਉਹ ਲੈ ਕੇ ਪਹਿਲਾਂ ਜਿਹੜੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ, ਤੇ ਤੁਹਾਨੂੰ ਲੱਗਦਾ ਕਿ ਜਿਸ ਤਰੀਕੇ ਦੇ ਨਾਲ ਉਹਨਾਂ ਦੇ 1 ਲੱਖ ਕਹਿੰਦੇ ਸੀ ਕਿ ਜਿਹੜਾ ਭਰਤੀ ਕਰਨੀ ਆ, 10 ਰੁਪਏ ਉਹਦੀ ਫੀਸ ਵੀ ਰੱਖੀ ਗਈ ਆ। ਪਿਛਲੇ ਦਿਨੀ ਹੈਗਾ ਜਿਹੜਾ ਪਤੋ ਹੀਰਾ ਸਿੰਘ ਦੇ ਵਿੱਚ ਚੇਅਰਮੈਨ ਸੀਨੀਅਰ ਆਗੂ ਖਣਮੁਖ ਭਾਰਤੀ ਵੱਲੋਂ ਜਿਹੜੀ ਭਰਤੀ ਕਰਵਾਈ ਜਾ ਰਹੀ ਹੈ, ਕੀ ਲੱਗਦਾ ਕਿ ਫਿਰ ਤੋਂ ਕਦਮ ਰੱਖ ਪਾਏਗੀ ਇਹ ਪਾਰਟੀ?
ਅਕਾਲੀ ਦਲ ਦੀ ਜੇ ਗੱਲ ਕੀਤੀ ਜਾਵੇ ਪੰਜਾਬ ਦੀ ਰਾਜਨੀਤੀ ਨੂੰ, ਜਗਵੀਰ ਜੀ, ਅਕਾਲੀ ਦਲ ਨੂੰ ਜੇ ਪੰਜਾਬ ਦੀ ਰਾਜਨੀਤੀ ਦੇ ਵਿੱਚੋਂ ਮਨਫੀ ਕਰਕੇ ਪੰਜਾਬ ਦੀ ਰਾਜਨੀਤੀ ਨੂੰ ਤੁਸੀਂ ਸੋਚ ਵੀ ਨਹੀਂ ਸਕਦੇ ਅਕਾਲੀ ਦਲ ਦਾ ਰਿਵਾਈਵ ਕਰਨਾ, ਅਕਾਲੀ ਦਲ ਦਾ ਦੁਬਾਰਾ ਪਾਵਰ ਦੇ ਵਿੱਚ ਆਉਣਾ, ਕਿਉਂਕਿ ਪੰਜਾਬ ਦੇ ਲਈ ਅਕਾਲੀ ਦਲ ਇੱਕ ਅਹਿਮ ਪਾਰਟੀ ਪੰਜਾਬ ਬਿਲਕੁਲ ਖੇਤਰੀ ਪਾਰਟੀ ਦਾ ਸਟਰੋਂਗ ਹੋਣਾ ਬਹੁਤ ਜ਼ਰੂਰੀ ਹੈ।
ਜੀ। ਖੇਤਰੀ ਪਾਰਟੀ ਪੰਜਾਬ ਦੀ,
ਪਰ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਜਿਸ ਢੰਗ ਦੇ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਿਹੜਾ ਘਟਨਾਕ੍ਰਮ ਹੋਇਆ, ਮੈਂ ਉਹਦੇ ਤੇ ਕੋਈ ਟਿੱਪਣੀ ਨਹੀਂ ਕਰੂੰਗਾ ਕਿਉਂਕਿ ਉਹ ਸਾਡਾ ਬੜਾ ਧਾਰਮਿਕ ਸ਼ਰਧਾ ਦਾ ਮਸਲਾ ਹੈ ਪਰ ਕਿਤੇ ਨਾ ਕਿਤੇ ਜੋ ਕੋਸ਼ਿਸ਼ਾਂ ਚੱਲ ਰਹੀਆਂ, ਕੋਸ਼ਿਸ਼ਾਂ ਬਹੁਤ ਵੱਡੇ ਲੈਵਲ ਤੇ ਚੱਲ ਰਹੀਆਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸਟਰੋਂਗ ਕਰਨ ਲਈ, ਹੇਠਲੇ ਲੈਵਲ ਤੇ ਕੰਮ ਕੀਤਾ ਜਾ ਰਿਹਾ, ਪਾਰਟੀ ਦੇ ਵਿੱਚ ਨਵੀਂ ਭਰਤੀ ਕੀਤੀ ਜਾ ਰਹੀ ਹੈ
ਜੀ। ਜੀ।
ਕਿਤੇ ਨਾ ਕਿਤੇ ਜਿਹੜੇ ਅਕਾਲੀ ਦਲ ਦੇ ਵਰਕਰ ਨਾ ਜਦੋਂ ਪਹਿਲਾਂ ਗੱਲ ਕਰਦੇ ਸੀ ਕਾਫੀ ਨਿਰਾਸ਼ਤਾ ਨਜ਼ਰ ਆਉਂਦੀ ਸੀ, ਹੁਣ ਹੌਲੀ ਹੌਲੀ ਲੱਗਦਾ ਕਿ ਕਿਉਂਕਿ ਇੱਕ ਤਾਂ ਇਹ ਹੈ ਕਿ ਸੁਖਬੀਰ ਜੀ ਵੱਲੋਂ ਅਕਾਲ ਤਖਤ ਸਾਹਿਬ ਤੇ ਜਾ ਕੇ ਉਹਨਾਂ ਨੇ ਜਿਹੜੀ ਮਾਫੀ ਮੰਗੀ, ਉਸ ਤੋਂ ਬਾਅਦ ਉਹਨਾਂ ਨੂੰ ਸਜ਼ਾ ਲਾਈ ਗਈ। ਤਾਂ ਸਾਡੇ ਪੰਜਾਬੀਆਂ ਦੀ ਇਹ ਆਦਤ ਹੈ, ਫਿਤਰਤ ਹੈ, ਮਾਫੀ ਦੇਣਾ, ਮਾਫ ਕਰ ਦੇਣਾ ਪੰਜਾਬੀਆਂ ਦੀ ਫਿਤਰਤ ਹੈ। ਔਰ ਸਾਡਾ ਸਿੱਖ ਧਰਮ ਦੇ ਵਿੱਚ ਵੀ ਸਾਡੇ ਗੁਰੂ ਸਾਹਿਬਾਨਾਂ ਨੇ ਕਿਹਾ ਕਿ ਮਾਫ ਕਰਨ ਦੇਣ ਵਾਲਾ ਬਹੁਤ ਵੱਡਾ ਹੁੰਦਾ ਹੈ। ਤੇ ਉਹ ਜਿਹੜੀ ਆਪਣੀ ਸਜ਼ਾ ਭੁਗਤ ਕੇ ਉਸ ਤੋਂ ਬਾਅਦ ਜਿਹੜਾ ਲੋਕਾਂ 'ਚ ਹੁਣ ਜਾਣਗੇ, ਹਾਂ, ਇੱਕ ਹਿਸਾਬ ਦੇ ਨਾਲ ਉਹ ਨਵੇਂ ਸਿਰਿਓਂ ਜਿਹੜੀ ਸ਼ੁਰੂਆਤ ਹੋਊਗੀ।
ਵਿਚਰਨਾ ਸ਼ੁਰੂ ਕਰਤਾ।
ਔਰ ਮੈਨੂੰ ਲੱਗਦਾ, ਮੈਂ ਨਿੱਜੀ ਤੌਰ ਤੇ, ਕਿ ਸ਼੍ਰੋਮਣੀ ਅਕਾਲੀ ਦਲ ਬਹੁਤ ਜਲਦੀ ਇੱਕ ਚੰਗੀ ਪੋਜੀਸ਼ਨ ਦੇ ਵਿੱਚ ਪੰਜਾਬ ਦੇ ਵਿੱਚ ਆਊਗਾ।
ਆ ਸਕਦੀ
ਔਰ ਬਹੁਤੇ ਲੋਕ ਮੇਰੀ ਇਸ ਗੱਲ ਨਾਲ ਇਤਫਾਕ ਨਹੀਂ ਰੱਖਣਗੇ, ਪਰ ਮੇਰਾ ਮੰਨਣਾ ਹੈ ਕਿ ਠੀਕ ਹੈ, ਜੋ ਮੈਂ ਉਸ ਗੱਲ ਤੇ ਟਿੱਪਣੀ ਨਹੀਂ ਕਰੂੰਗਾ ਜੋ ਘਟਨਾਵਾਂ ਹੋਈਆਂ ਜਾਂ ਜੋ ਉਹਨਾਂ ਨੇ, ਮੈਂ ਇੱਕ ਪਾਰਟੀ ਦੇ ਤੌਰ ਤੇ ਦੇਖ ਰਿਹਾ ਕਿ ਇੱਕ ਪਾਰਟੀ ਦੇ ਤੌਰ ਤੇ ਜੇਕਰ ਸ਼੍ਰੋਮਣੀ ਅਕਾਲੀ ਦਲ ਇੱਕ ਖੇਤਰੀ ਪਾਰਟੀ ਵਜੋਂ ਤਕੜੀ ਹੁੰਦੀ ਹੈ ਤਾਂ ਪੰਜਾਬ ਦੇ ਮੁੱਦਿਆਂ ਲਈ, ਪੰਜਾਬ ਦੇ ਲਈ ਇਹ ਬਹੁਤ ਚੰਗੀ ਗੱਲ ਹੋਊਗੀ। ਕੌਣ ਉਹਦਾ ਪ੍ਰਧਾਨ ਬਣਦਾ ਹੈ, ਕੌਣ ਉਹਨੂੰ ਚਲਾਉਂਦਾ ਹੈ ਅੱਗੇ ਹੋ ਕੇ, ਇਹ ਆਉਣ ਵਾਲਾ ਸਮਾਂ ਦੱਸੂਗਾ ਕਿਉਂਕਿ ਅਕਾਲ ਤਖਤ ਸਾਹਿਬ ਵੱਲੋਂ 7 ਮੈਂਬਰੀ ਕਮੇਟੀ ਬਣਾਈ ਗਈ, ਤਾਂ ਹੁਣ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਆਗੂ, ਜਿਹੜੇ ਬਾਗੀ ਹੋਏ ਵੇ ਆਗੂ, ਉਹਨਾਂ ਵੱਲੋਂ ਸਵਾਲ ਉਠਾਏ ਗਏ ਆ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸੁਖਬੀਰ ਸਿੰਘ ਬਾਦਲ ਜੀ ਨੂੰ ਪ੍ਰਧਾਨ ਬਣਾਉਣ ਲਈ ਜਿਹੜੀ ਇਹ ਜ਼ੋਰ ਅਜਮਾਇਸ਼ ਚੱਲ ਰਹੀ ਹੈ।
ਜੀ।
ਇਹ ਆਉਣ ਵਾਲਾ ਸਮਾਂ ਦੱਸੂਗਾ ਕਿ ਕੌਣ ਪ੍ਰਧਾਨ ਬਣਦਾ ਹੈ, ਉਹਦੀ ਪ੍ਰਕਿਰਿਆ ਕਿਹੋ ਜਿਹੀ ਸੀ, ਕਿੰਨੀ ਕੁ ਪਾਰਦਰਸ਼ੀ ਸੀ, ਕਿੰਨੀ ਕੁ ਨਹੀਂ ਸੀ, ਇਹ ਸਵਾਲੀਆ ਨਿਸ਼ਾਨ ਹੈ ਪਰ ਕਿਤੇ ਨਾ ਕਿਤੇ ਸ਼੍ਰੋਮਣੀ ਅਕਾਲੀ ਦਲ ਰਿਵਾਈਵ ਕਰ ਸਕਦਾ ਹੈ।
ਜੀ। ਜੀ।
2027 ਦੀਆਂ ਚੋਣਾਂ ਬਹੁਤ ਅਹਿਮੀਅਤ ਰੱਖਦੀਆਂ, ਕਿਉਂਕਿ ਕਾਂਗਰਸ ਪਾਰਟੀ ਲਈ ਵੀ, ਕਾਂਗਰਸ ਪਾਰਟੀ ਨੂੰ ਇਹ ਹੋਪ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹਨਾਂ ਦਾ ਕਹਿਣਾ ਕਿ ਸਰਕਾਰ ਤੋਂ ਲੋਕ ਤੰਗ ਹੈ ਤੇ ਦੂਜੀ ਆਪਸ਼ਨ ਜੇ ਚੁਣਨਗੇ ਤਾਂ ਕਾਂਗਰਸ ਪਾਰਟੀ ਹੋਊਗੀ।
ਤੰਗ।
ਪਰ ਉੱਥੇ ਅਕਾਲੀ ਦਲ ਵੀ ਹੁਣ ਪੂਰੇ ਜ਼ੋਰ ਸ਼ੋਰ ਨਾਲ ਸ਼ੁਰੂ ਹੋਇਆ ਤੇ ਇਹ ਦੇਖਣਾ ਹੋਵੇਗਾ ਕਿ 2027 ਤੱਕ, ਕਿਉਂਕਿ ਹਜੇ 2 ਸਾਲ ਹੈ ਤੇ 2 ਸਾਲਾਂ ਦੇ ਵਿੱਚ ਕੁਝ ਵੀ ਹੋ ਸਕਦਾ।
ਜੀ। ਜੀ ਪ੍ਰਦੀਪ ਜੀ, ਬਹੁਤ ਬਹੁਤ ਧੰਨਵਾਦ। ਜਲਦ ਆਪਾਂ ਨਵੇਂ ਅਪਡੇਟ ਦੇ ਨਾਲ ਮਿਲਾਂਗੇ ਤੁਹਾਡੇ ਨਾਲ।
ਜੀ ਜਗਵੀਰ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਮੈਨੂੰ ਨਿਮਾਣੇ ਨੂੰ ਮਾਣ ਬਖਸ਼ਿਆ ਕਿਉਂਕਿ ਇੰਨੇ ਯੋਗਤਾ ਹੈ ਨਹੀਂ ਕਿ ਕਿਸੇ ਗੱਲ ਤੇ ਅਸੀਂ ਕੋਈ ਟਿੱਪਣੀ ਕਰ ਸਕੀਏ, ਪਰ ਤੁਸੀਂ ਇਹ ਮਾਣ ਬਖਸ਼ਿਆ, ਬਹੁਤ ਬਹੁਤ ਧੰਨਵਾਦ ਤੁਹਾਡਾ।
ਜੀ, ਸ਼ੁਕਰੀਆ। ਦਰਸ਼ਕੋ, ਇਹ ਸਨ ਸੀਨੀਅਰ ਪੱਤਰਕਾਰ ਪ੍ਰਦੀਪ ਢਿੱਲੋਂ, ਜਿਨ੍ਹਾਂ ਨੇ ਪੰਜਾਬ ਦੇ ਜਿਹੜੇ ਸਿਆਸੀ ਹਾਲਾਤਾਂ ਤੇ ਝਾਤ ਪਾਈ ਆ ਤੇ ਕੋਸ਼ਿਸ਼ ਕਰਾਂਗੇ ਕਿ ਹਰ PODCAST ਦੇ ਵਿੱਚ ਨਵੇਂ ਮਸਲਿਆਂ ਨੂੰ ਤੁਹਾਡੇ ਰੂਬਰੂ ਕਰਦੇ ਰਹੀਏ। ਉਮੀਦ ਕਰਦੇ ਹਾਂ ਕਿ ਅੱਜ ਦਾ PODCAST ਤੁਹਾਨੂੰ ਵਧੀਆ ਲੱਗਿਆ ਹੋਵੇਗਾ ਔਰ COMMENT BOX ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ, ਕਿਵੇਂ ਦੇਖਦੇ ਹੋ ਅਜਿਹੇ ਮਸਲਿਆਂ ਨੂੰ। ਦੂਜੇ ਪਾਸੇ ਜੇਕਰ ਮੈਂ ਗੱਲ ਕਰਾਂ ਰੀਅਲ ਫੈਕਟ ਨਿਊਜ਼ ਔਰ JVS times ਦੀ, ਤਾਂ ਇਸ ਨੂੰ ਫੋਲੋ ਜ਼ਰੂਰ ਕਰੋ ਤਾਂ ਕਿ ਤੁਹਾਡੇ ਹਰ ਗਲੀ ਮੁਹੱਲੇ, ਸਮੁੱਚੇ ਪੰਜਾਬ ਦੀ ਖਬਰ ਤੁਹਾਡੇ ਤੱਕ ਪਹੁੰਚ ਸਕੇ। ਜਲਦ ਮਿਲਦੇ ਹਾਂ ਨਵੇਂ ਅਪਡੇਟ ਦੇ ਨਾਲ, ਬਣੇ ਰਹੋ JVS time ਦੇ ਨਾਲ।